ਦੁਖ ਮੈਂ ਦੁਖ ਨਹੀਂ ਮਾਨੈ। ਇਹਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਸੋਰਠ ਰਾਗ ਅੰਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਬਾਬਤ ਆਪਾਂ ਨੂੰ ਇਹ ਲਿਖਿਆ ਮਿਲਦਾ ਹੈ ਕਿ ਜਿਨ੍ਹਾਂ ਨੇ ਕੱਲੂ ਦੇ ਵਿੱਚ, ਕਲਯੁਗ ਦੇ ਵਿੱਚ ਵੱਡਾ ਸਾਕਾ ਵਰਤਾਇਆ। ਉਹ ਵੱਡਾ ਸਾਕਾ ਕਿਹੜਾ ਹੈ? ਆਪਾਂ ਅਕਸਰ ਹੀ ਪੜ੍ਹਦੇ ਸੁਣਦੇ ਹਾਂ ਜਾਂ ਸ਼ਬਦ ਵੀ ਰਾਗੀ ਸਿੰਘ ਪੜ੍ਹਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕੱਲੂ ਮੈਂ ਸਾਕਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੱਲੂ ਕਹਿੰਦੇ ਕਲਯੁਗ ਦੇ ਵਿੱਚ। ਇਹ ਗੁਰਬਾਣੀ 'ਚ ਵੀ ਸ਼ਬਦ ਆਉਂਦੇ ਨੇ, ਅਬ ਕੱਲੂ ਆਇਓ ਰੇ, ਇਕ ਨਾਮ ਬੋਵਹੁ ਬੋਵਹੁ, ਅਨਰੂਤ ਨਾਹੀ ਨਾਹੀ ਮਤ ਭਰਮ ਭੂਲਹੁ ਭੂਲਹੁ। ਇਹ ਆਦਿਕ ਜਿਹੜੇ ਨੇ, ਇਹ ਕੱਲੂ ਸ਼ਬਦ ਗੁਰਬਾਣੀ 'ਚ ਵੀ ਆਇਆ ਤੇ ਦਸਵੇਂ ਪਾਤਸ਼ਾਹ ਨੇ ਲਿਖਿਆ ਨੌਵੇਂ ਪਾਤਸ਼ਾਹ ਬਾਬਤ ਵੀ ਕਲਯੁਗ ਦੇ ਵਿੱਚ ਵੱਡਾ ਸਾਕਾ ਕੀਤਾ। ਉਹ ਵੱਡਾ ਸਾਕਾ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਕਰ ਸਕੇ। ਐਸਾ ਜੀਵਨ ਹੈ, ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਹੀ ਬਿਆਨ ਕਰਨਾ ਹੋਵੇ ਤੇ ਕਈ ਕਈ ਦਿਨ, ਕਈ ਕਈ ਦਿਨ ਜਿਹੜੇ ਨੇ ਕਥਾ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਆ ਉਹ ਜੀਵਨ ਤੇ ਹੀ ਹੋ ਸਕਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਆਪਾਂ ਸਮੇਂ ਅਨੁਸਾਰ ਹੀ ਜਿਹੜੇ ਨੇ ਉਹ ਅੱਖਰੀ ਅਰਥ ਕਰਨੇ ਨੇ। ਸੋ ਜਿਤਨਾ ਕੁ ਸਮਾਂ ਟਾਈਮ ਆਪਣੇ ਕੋਲ ਹੁੰਦਾ, ਉਹ ਸਮੇਂ ਅਨੁਸਾਰ ਹੀ। ਸੋ ਐਸਾ ਬੇਅੰਤ ਜੀਵਨ ਹੈ। ਬਚਪਨ 'ਚ ਹੀ ਗੱਲ ਕਰੀਏ ਤੇ ਮਹਾਰਾਜ ਦੀ ਆਪਾਂ ਬਾਣੀ ਪੜ੍ਹਦੇ ਹਾਂ, ਵੈਰਾਗ ਹੈ, ਤਿਆਗ ਹੈ, ਪਿਆਰ ਹੈ। ਇਹ ਆਪਾਂ ਨੂੰ ਕੱਲੀ ਕੱਲੀ ਪੰਕਤੀ ਤੋਂ, ਤੁਕ ਤੋਂ, ਸ਼ਬਦ ਤੋਂ ਆਪਾਂ ਇਹ ਜਿਹੜਾ ਹੈ ਵੈਰਾਗ ਤੇ ਤਿਆਗ ਝਲਕਦਾ ਹੈ ਮਹਾਰਾਜ ਦਾ। ਜੇ ਆਪਾਂ ਨੌਵੇਂ ਪਾਤਸ਼ਾਹ ਸ਼ਲੋਕ ਹੀ ਪੜ੍ਹ ਲਈਏ, ਆਰੰਭ ਤੋਂ ਹੀ ਮਹਾਰਾਜ ਨੇ ਕਹਿਤਾ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਮੀਨ ਕਹਿੰਦੇ ਮੱਛੀ। ਪਹਿਲੇ ਸ਼ਲੋਕ ਵਿੱਚ ਹੀ ਨੌਵੇਂ ਪਾਤਸ਼ਾਹ ਜੀ ਨੇ ਦੱਸ ਦਿੱਤਾ ਕਿ ਹੇ ਮਨੁੱਖਾ, ਤੂੰ ਇਸ ਤਰ੍ਹਾਂ ਭੱਜ ਬਾਣੀ ਨੂੰ, ਗੁਰਬਾਣੀ ਨੂੰ, ਜੇ ਮੱਛੀ ਪਾਣੀ ਤੋਂ ਬਗੈਰ ਮਰ ਜਾਂਦੀ ਆ, ਉਹਦਾ ਜੀਵਨ ਨਹੀਂ, ਤੇ ਸਿੱਖ ਦਾ ਜੀਵਨ ਵੀ ਜਿਹੜਾ ਹੈ ਉਹ ਬਾਣੀ ਵਰਗਾ ਹੋਣਾ ਚਾਹੀਦਾ, ਬਾਣੀ ਦੇ ਆਸਰੇ ਹੋਣਾ ਚਾਹੀਦਾ। ਜੇ ਮੱਛੀ ਹੈ ਤੇ ਵਾਕਈ ਮੱਛੀ ਤੇ ਉਹ ਪਾਣੀ ਬਗੈਰ ਨਹੀਂ ਰਹਿ ਸਕਦੀ। ਜੇ ਵਾਕਈ ਹੀ ਸਿੱਖ ਹੈ ਤੇ ਉਹ ਬਾਣੀ ਬਗੈਰ ਨਹੀਂ ਰਹਿ ਸਕਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਬਾਣੀ ਤੋਂ ਬਗੈਰ ਹੈ ਤੇ ਫਿਰ ਸਿੱਖ ਨਹੀਂ ਗਾ, ਤੇ ਜੇ ਉਹ ਪਾਣੀ ਤੋਂ ਬਗੈਰ ਆ ਤੇ ਉਹ ਕੋਈ ਮੱਛੀ ਨਹੀਂ, ਕੋਈ ਹੋਰ ਜਾਨਵਰ ਹੋ ਸਕਦਾ ਹੈ। ਇਸ ਵਾਸਤੇ ਜਿਹੜਾ ਹੈ ਐਸਾ ਬਚਪਨ ਤੋਂ ਹੀ ਵਿਰਾਗ ਤਿਆਗ ਜੀਵਨ ਨਾ। ਸਾਧ ਸੰਗਤ ਜੀ, ਬਚਪਨ ਦੀ ਇੱਕ ਘਟਨਾ ਆਉਂਦੀ ਹੈ, ਮੈਂ ਕਿਉਂਕਿ ਕਿੰਨੇ ਦਿਨ ਹੋ ਗਏ, ਕਿਉਂਕਿ ਆਪੋ ਆਪਣੇ ਢੰਗ ਹੈ ਕਥਾਵਾਚਕਾਂ ਦੇ, ਪ੍ਰਚਾਰਕਾਂ ਦੇ, ਕਥਾ ਕਰਨ ਦੇ ਢੰਗ ਤਰੀਕੇ ਨੇ, ਪਰ ਜੋੜਨਾ ਆਪਾਂ ਗੁਰੂ ਮਾਨਿਓ ਗ੍ਰੰਥ ਦੀ ਗੱਲ ਕਰਨੀ, ਗੁਰੂ ਨਾਲ ਜੋੜਨਾ, ਸ਼ਬਦ ਨਾਲ ਜੋੜਨਾ, ਆਪਦੇ ਨਾਲ ਨਹੀਂ, ਦੇਹ ਦੇ ਨਾਲ ਨਹੀਂ, ਸ਼ਬਦ ਗੁਰੂ ਦੇ ਨਾਲ ਜੋੜਨਾ ਹੈ। ਸੋ ਇਸ ਵਾਸਤੇ ਐਸਾ ਜੀਵਨ ਜਿਹੜਾ ਹੈ ਸਾਧ ਸੰਗਤ ਜੀ, ਬਚਪਨ 'ਚ ਹੀ ਜਦ ਘਰ ਮੈਰਿਜ ਸੀ, ਸ਼ਾਦੀ ਸੀ, ਬਾਬਾ ਗੁਰਦਿੱਤਾ ਜੀ ਦੀ ਆਉਂਦੀ ਹੈ ਇਹ ਸਾਖੀ, ਤੇ ਮਾਤਾ ਜੀ ਨੇ ਬੜੇ ਪਿਆਰ ਦੇ ਨਾਲ, ਮਾਤਾ ਨਾਨਕੀ ਜੀ ਨੇ ਨਾ ਬੜੇ ਪਿਆਰ ਦੇ ਨਾਲ, ਕਿਉਂਕਿ ਯਾਦ ਰੱਖਿਓ ਕਿਤੇ ਬੀਬੀ ਨਾਨਕੀ ਆਉਂਦਾ ਸ਼ਬਦ, ਬੇਬੇ ਨਾਨਕੀ, ਬੇਬੇ ਨਾਨਕੀ ਜਿਹੜਾ ਹੈ ਉਹ ਆਪਾਂ ਕਹਿੰਦੇ ਹਾਂ ਸਿਸਟਰ ਭੈਣ ਨਾਨਕ, ਜਿਹੜੀ ਬਾਬੇ ਨਾਨਕ ਦੀ, ਗੁਰੂ ਸਾਹਿਬ ਜੀ ਦੀ। ਤੇ ਜਿੱਥੇ ਮਾਤਾ ਨਾਨਕੀ ਆ ਜੇ, ਮਾਤਾ ਨਾਨਕੀ ਛੇਵੇਂ ਪਾਤਸ਼ਾਹ ਦੇ ਮਹਿਲ ਮਤਲਬ ਪਤਨੀ, ਤੇ ਜਿਹੜੇ ਨੇ ਇਸ ਧਾਰਕ ਜਿਹੜੇ ਮਾਤਾ, ਉਹ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ, ਛੇਵੇਂ ਪਾਤਸ਼ਾਹ ਦੇ ਪਤਨੀ ਜੀ। ਜਿੱਥੇ ਆ ਜੇ ਮਾਤਾ ਨਾਨਕੀ ਸ਼ਬਦ, ਜਿੱਥੇ ਬੀਬੀ ਨਾਨਕੀ ਆ ਜੇ, ਬੇਬੇ ਨਾਨਕੀ ਆ ਜੇ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਭੈਣ ਜੀ। ਇਸ ਵਾਸਤੇ ਇਹ ਵੀ ਬੜਾ ਭੁਲੇਖਾ ਹੈ ਜਿਹੜਾ ਹੈ, ਜਦ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਸੀ ਤੇ ਸਾਧ ਸੰਗਤ ਜੀ ਜਿਹੜੇ ਸਿਆਲ ਦੇ ਕੁਛ ਦਿਨ ਸਨ, ਤੇ ਬਹੁਤ ਘਰ ਦੇ ਵਿੱਚ ਮਠਿਆਈਆਂ, ਪਕਵਾਨ, ਖਾਣ ਪੀਣ ਦੇ ਪਦਾਰਥ, ਸਭ ਭੈਣ ਭਰਾ, ਰਿਸ਼ਤੇਦਾਰ, ਜਿਹੜੇ ਆਪਾਂ ਹੀ ਵੇਖਦੇ ਜਿਵੇਂ ਮੈਰਿਜ ਹੁੰਦੀ ਆ, ਕੋਈ ਫੰਕਸ਼ਨ ਹੁੰਦਾ, ਸੁੰਦਰ ਵਸਤਰ ਕੱਪੜੇ ਪਹਿਨ ਕੇ ਸਾਰੇ ਜਿਹੜੇ ਨੇ ਆਏ, ਬੱਚੇ, ਸਾਥੀ, ਹਾਣੀ, ਦੋਸਤ, ਮਿੱਤਰ, ਸਭ ਸੁੰਦਰ ਸੁੰਦਰ ਕੱਪੜੇ ਪਹਿਨ ਕੇ ਸਾਰੇ ਆਏ। ਤੇ ਇੱਕ ਗਰੀਬ ਉੱਥੇ ਜਿਹੜਾ ਹੈ ਉਹ ਪਾਟੇ ਪੁਰਾਣੇ ਉਹਦੇ ਕੱਪੜੇ, ਤੇ ਉਹ ਵੀ ਉੱਥੇ ਖੜਾ ਤੇ ਠਰੂ ਠਰੂ ਕਰੇ। ਨੌਵੇਂ ਪਾਤਸ਼ਾਹ ਦੀ ਬਚਪਨ ਦੀ ਉਮਰ ਕਰ ਰਿਹਾ ਮੈਂ ਜੀ ਆਯੂ। ਸੋ ਬਚਪਨ ਵਿੱਚ ਹੀ ਵੈਰਾਗ ਤਿਆਗ ਸੀ ਮਹਾਰਾਜ ਨੂੰ, ਕਿਉਂਕਿ ਕਦੇ ਵੀ ਵਿਦਵਾਨ ਵੀ ਆਪਾਂ ਕਥਾ ਸੁਣ ਲਈਏ, ਵਿਦਵਾਨ ਜਾਂ ਜਨ ਵੀ ਇਹ ਜ਼ਿਕਰ ਕਰਦੇ ਨੇ, ਤੇ ਮੈਂ ਇਤਿਹਾਸ ਵਿੱਚੋਂ ਵੀ ਪੜ੍ਹਿਆ, ਕਿਤੇ ਵੀ ਚੰਚਲਤਾਈ ਵਿੱਚ ਹਾਸੇ ਤੱਕ ਵੀ ਨਹੀਂ ਸੀ ਮਹਾਰਾਜ। ਤੇ ਇਹ ਮਾਤਾ ਜੀ ਵੀ ਕਹਿੰਦੇ ਸੀ, ਇਹਨੂੰ ਕਿਹਨੇ ਪੁੱਛਣਾ ਮਾਤਾ ਨਾਨਕੀ ਜੀ, ਵੀ ਇਹ ਤਾਂ ਕਿਸੇ ਨਾਲ ਗੱਲ ਨਹੀਂ ਕਰਦਾ, ਸੰਗਤ ਨਾਲ ਬੋਲਦਾ ਨਹੀਂ, ਕੋਈ ਸੰਗਤ ਨਾਲ ਬੋਲੇ, ਕੋਈ ਮੇਲ ਮਿਲਾਪ ਕਰੇ, ਕੋਈ ਗੁਰੂ ਘਰ ਦੀ ਕਾਰ ਸੇਵਾ ਚੱਲੇ, ਕੋਈ ਭੇਟਾ ਦੇ ਕੇ ਜਾਵੇ, ਕੋਈ ਇਮਾਰਤਾਂ ਬਣਨ, ਕੋਈ ਧਰਮਸ਼ਾਲਾ ਬਣਨ, ਕੋਈ ਪ੍ਰਚਾਰ ਪ੍ਰਸਾਰ ਹੋਵੇ। ਵੀ ਮੈਨੂੰ ਤਾਂ ਇਹ ਰਹਿੰਦਾ ਜੇ ਮਹਾਰਾਜ ਕਿਸੇ ਨਾਲ ਬੋਲਦਾ ਤਾਂ ਹੀ ਨਹੀਂ, ਕਿਸੇ ਨਾਲ ਗੱਲ ਤਾਂ ਕਰਦਾ ਨਹੀਂ, ਚੁੱਪ ਹੀ ਬੈਠਾ ਰਹਿੰਦਾ, ਪਤਾ ਨਹੀਂ ਕੀ ਪੜ੍ਹੀ ਜਾਂਦਾ ਰਹਿੰਦਾ ਚੁੱਪ ਕਰਕੇ।
ਤੇ ਇਸ ਵਾਸਤੇ ਬਚਪਨ 'ਚ ਹੀ ਇਸ ਤਰ੍ਹਾਂ ਦਾ ਸੁਭਾਅ ਸੀ ਨੌਵੇਂ ਪਾਤਸ਼ਾਹ ਦਾ। ਸੋ ਉਹ ਜਦੋਂ ਵੇਖਿਆ ਇੱਕ ਬੱਚਾ ਨਿਆਣਾ, ਜਿਹਦੀ ਜਿਹੜੀ ਆ ਪੁਸ਼ਾਕ ਬਸਤਰ ਉਹ ਹੈ ਨਹੀਂ ਤੇ ਪਾਟੇ ਪੁਰਾਣੇ ਪਾਏ ਨੇ, ਤੇ ਉਹ ਜਦੋਂ ਵੇਖਿਆ, ਕਹਿੰਦੇ ਵੀ ਕੀ ਗੱਲ ਵੀ ਤੈਨੂੰ, ਉਹ ਰੋ ਰਿਹਾ ਬੱਚਾ, ਰੋਂਦਾ ਪਿਆ। ਉਹ ਕਹਿੰਦੇ ਕੀ ਗੱਲ ਭਈ, ਸਾਰਿਆਂ ਨੂੰ ਤਾਂ ਚਾਅ ਚੜ੍ਹਿਆ, ਕੋਈ ਇੱਥੇ ਮਠਿਆਈਆਂ ਖਾ, ਕੋਈ ਪਕਵਾਨ ਖਾ, ਆ ਕਿੰਨਾ ਕੁਛ ਖਾਣ ਪੀਣ ਨੂੰ ਬਣਿਆ, ਹਲਵਾਈ ਲੱਗੇ ਹੋਏ ਆ, ਤੇ ਤੂੰ ਕਾਹਤੋਂ ਰੋ ਰਿਹਾ? ਕਹਿੰਦੇ ਵੀ ਆਹ ਵੇਖੋ, ਮੇਰੇ ਕੋਲ ਤਾਂ ਮਾਤਾ ਪਿਤਾ ਹੈ ਨਹੀਂ, ਕਹਿੰਦੇ ਆ ਪਾਟੇ ਲੀੜੇ ਆ, ਤੇ ਕਹਿੰਦੇ ਨੇ ਤੇ ਮੈਂ ਤਾਂ ਰੋਣਾ ਹੀ ਆ। ਤੇ ਜਦ ਇਹ ਸਾਧ ਸੰਗਤ ਜੀ ਗੱਲ ਸੁਣੀ, ਜਦ ਇਹ ਗੱਲ ਸੁਣੀ ਨੌਵੇਂ ਪਾਤਸ਼ਾਹ ਜੀ ਨੇ, ਬਚਪਨ 'ਚ ਹੀ ਇਹ ਜਿਹੜਾ ਮਨ 'ਚ ਇਹਨਾਂ ਵੈਰਾਗ ਸੀ, ਆਪਦੇ ਸੁੰਦਰ ਪੁਸ਼ਾਕ ਜਿਹੜੀ ਮਾਤਾ ਨਾਨਕੀ ਜੀ ਨੇ ਦਿੱਤੀ ਸੀ, ਉਹ ਸਾਧ ਸੰਗਤ ਜੀ ਸੁੰਦਰ ਪੁਸ਼ਾਕ, ਕੀਮਤੀ ਪੁਸ਼ਾਕ ਲਾਹ ਕੇ ਤੇ ਉਹ ਬੱਚੇ ਨੂੰ ਦੇ ਦਿੱਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪ ਉਸੇ ਤਰ੍ਹਾਂ ਘਰੇ ਚਲੇ ਗਏ। ਉਹ ਮਾਤਾ ਜੀ ਕਹਿੰਦੇ, ਵੇਖ ਲਿਆ, ਕਹਿੰਦੇ ਤੁਹਾਡੇ ਲਾਲ ਨੂੰ, ਕਹਿੰਦੇ ਜੋ ਵੀ ਇਹਨੂੰ ਸਮਾਨ ਚੁੱਕ ਕੇ ਦੇ ਦਿਓ, ਇਹ ਜਵਾਕਾਂ ਨੂੰ ਫੜਾ ਆਉਂਦਾ, ਨਿਆਣਿਆਂ ਨੂੰ। ਜੋ ਵੀ ਇਹਨੂੰ ਸਮਾਨ ਦੇ ਦਿਓ, ਜੋ ਵੀ ਇਹਨੂੰ ਵਸਤੂ ਦੇ ਦਿਓ, ਇਹ ਚੁੱਕ ਕੇ ਬਾਹਰ ਫੜਾ ਆਉਂਦਾ। ਕਦੀ ਕੀਮਤੀ ਭਾਂਡੇ ਦੇ ਆਉਂਦਾ, ਕਦੇ ਖਾਣ ਪੀਣ ਦੀਆਂ ਚੀਜ਼ਾਂ ਦੇ ਆਉਂਦਾ, ਕਦੇ ਵਸਤਰ ਦੇ ਆਉਂਦਾ, ਕਦੇ ਸੋਨਾ ਦੇ ਆਉਂਦਾ। ਇਹ ਵੀ ਜੋ ਕੁਛ ਵੀ ਘਰੋਂ ਬਾਹਰ ਦੇ ਦਿੰਦਾ। ਉਹ ਸਾਧ ਸੰਗਤ ਜੀ, ਮੈਂ ਛੋਟੀ ਜਿਹੀ ਸਾਖੀ ਤਾਂ ਸੁਣਾਈ ਹੈ ਕਿ ਕਿੰਨੇ ਦਿਨ ਹੋ ਗਏ ਮੈਂ ਕੋਈ ਸਾਖੀ ਨਹੀਂ ਸੁਣਾਈ, ਕਿਉਂਕਿ ਮੈਂ ਅੱਖਰੀ ਅਰਥ ਜ਼ਿਆਦਾ ਕਰਦਾ ਹੁੰਦਾ, ਸ਼ਬਦ ਵਿੱਚ ਧਿਆਨ ਜ਼ਿਆਦਾ ਦੇਂਦਾ ਹੁੰਦਾ ਅੱਖਰੀ ਅਰਥ ਦੇ, ਕਿ ਸ਼ਬਦ ਦੀ ਸਮਝ ਪਵੇ ਆਪਾਂ ਨੂੰ, ਇਹਦੇ ਅਰਥਾਂ ਦੀ ਸਮਝ ਪਵੇ। ਸਾਖੀ ਜਿਹੜੀ ਆਮ ਚਲੋ ਆਪਾਂ ਕਿਤੋਂ ਨਾ ਕਿਤੋਂ ਸੁਣਦੇ ਰਹਿੰਦੇ, ਪਰ ਸੁਣਾਉਣੀ ਵੀ ਚਾਹੀਦੀ ਜਿੱਥੇ ਬਣਦੀ ਆ, ਜਿੱਥੇ ਢੁੱਕਦੀ ਹੈ ਗੱਲ। ਸੋ ਇਹ ਇੱਕ ਬਹੁਤ ਵੱਡਾ ਸਾਕਾ ਬਚਪਨ ਵਿੱਚ ਸੀ, ਜਿਹੜਾ ਘਟਨਾ ਸੀ, ਉਹ ਗਾਂਹ ਜਾ ਕੇ ਜਿਹੜਾ ਸਾਕਾ ਬਣਨਾ ਸੀ। ਉਹ ਸਾਧ ਸੰਗਤ ਜੀ, ਜਿਹੜੇ ਗੁਰੂ ਬਚਪਨ ਵਿੱਚ ਹੀ ਕਿਸੇ ਦੇ ਤਨ ਦਾ ਨੰਗੇਜ ਨਹੀਂ ਵੇਖ ਸਕਦੇ, ਬਚਪਨ 'ਚ ਉਮਰ ਆ, ਤੇ ਉਹ ਗੁਰੂ ਸਾਹਿਬ ਜੀ ਅੱਗੇ ਵੱਡੇ ਹੋ ਕੇ ਤੇ ਜੇ ਧੱਕੇ ਨਾਲ ਚੋਟੀ ਤੇ ਬੋਦੀ ਲਹਿ ਰਹੀ ਆ, ਜੰਜੂ ਲਹਿ ਰਿਹਾ, ਤਿਲਕ ਲਹਿ ਰਿਹਾ, ਧੱਕਾ ਹੋ ਰਿਹਾ, ਜਿਹੜਾ 1.25 ਮਣ ਜੰਜੂ ਜਿਹੜਾ ਹੈ ਉਹ ਪੰਡਤਾਂ ਦੇ ਲਾਹ ਕੇ ਔਰੰਗਾ ਰਾਤ ਨੂੰ ਰੋਟੀ ਖਾਂਦਾ ਹੁੰਦਾ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 1.25 ਮਣ ਕਿੰਨਾ ਹੁੰਦਾ? ਇਹ ਜਿਹੜੇ ਹਿੰਦੂ ਵੀਰ ਨੇ, ਇਹਨਾਂ ਨੂੰ ਪਤਾ ਵੀ ਇੱਕ ਪਤਾ ਨਹੀਂ ਕਿੰਨੇ ਤੋਲੇ ਮਾਸੇ ਇੰਨੀ ਕੁ ਇਹਦੇ ਵੇਟ ਹੁੰਦਾ, 1.25 ਮਣ ਕਿੰਨਾ ਬਣਦਾ ਹੈ। ਇੰਨੇ ਲਾਹ ਕੇ, ਵੱਢ ਕੇ, ਟੁੱਕ ਕੇ, ਮਾਰ ਕੇ ਤੇ ਫੇਰ ਜਿਹੜਾ ਹੈ ਔਰੰਗਾ ਰੋਟੀ ਖਾਂਦਾ ਸੀ। ਤੋ ਕਹਿ ਦਿੱਤਾ ਵੀ ਜਾ ਕੇ ਕਹਿ ਦਿਓ, ਜੇ ਜਿਹੜਾ ਹੈ ਸਾਨੂੰ ਬਣਾ ਦੋਗੇ, ਜਿਹੜਾ ਹੈ ਮੁਸਲਮਾਨ ਸਾਡਾ ਗੁਰੂ ਬਣ ਜੂ ਤੇ ਅਸੀਂ ਵੀ ਬਣ ਜਾਵਾਂਗੇ ਮਗਰੇ। ਇਹ ਪੱਤਰਕਾ ਡਿੱਗੀ ਜਾਂ ਸ਼ਿਵ ਜੀ ਭਗਵਾਨ ਦੀ ਆਕਾਸ਼ ਬਾਣੀ ਹੋਈ ਵੀ ਉਹ ਨੌਵੇਂ ਥਾਂ ਬੈਠਾ ਹੈ, ਉਹੀ ਤੁਹਾਡੀ ਬਾਂਹ ਫੜ ਸਕਦਾ, ਹੋਰ ਤੁਹਾਡਾ ਸੰਸਾਰ 'ਚ ਕੋਈ ਬਾਂਹ ਨਹੀਂ ਫੜ ਸਕਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਸਾਧ ਸੰਗਤ ਜੀ, ਮੈਂ ਵਿਚਾਰ ਵੱਲ ਆਵਾਂ, ਅੱਖਰੀ ਅਰਥ ਵੀ ਕਰਨੇ। ਜਿਹੜਾ ਗੁਰੂ ਬਚਪਨ ਵਿੱਚ ਕਿਸੇ ਦੇ ਤਨ ਦਾ ਨੰਗੇਜ ਨਹੀਂ ਵੇਖ ਸਕਦਾ, ਉਹ ਗੁਰੂ ਸਾਧ ਸੰਗਤ ਜੀ ਸਮਾਂ ਆਉਣ ਤੇ ਜੇ ਕਿਸੇ ਦੇ ਧਰਮ ਦੀ ਜਿਹੜੀ ਹੈ ਨੰਗੇਜ ਹੋ ਰਿਹਾ ਹੈ, ਤਿਲਕ ਜੰਜੂ ਲਹਿ ਰਿਹਾ, ਨਾ ਅਸੀਂ ਤਿਲਕ ਪਾਈਏ, ਨਾ ਜੰਜੂ ਲਾਹੀਏ, ਨਾ ਅਸੀਂ ਮੰਦਰਾਂ ਟੱਲ ਵਜਾਈਏ, ਨਾ ਅਸੀਂ ਜਿਹੜਾ ਆਰਤੀਆਂ ਕਰੀਏ, ਨਾ ਅਸੀਂ ਪੂਜਾ ਕਰੀਏ, ਧਰਮ ਕਿਸੇ ਦਾ। ਪਰ ਸਾਧ ਸੰਗਤ ਜੀ, ਜਿਹੜਾ ਗੁਰੂ ਜਿਹੜਾ ਬਚਪਨ 'ਚ ਹੀ ਨੰਗੇਜ ਨਹੀਂ ਵੇਖ ਸਕਦਾ, ਸਮਾਂ ਪੈਣ ਤੇ ਉਹ ਆਪਦੇ ਤਨ ਦਾ ਠੀਕਰਾ ਭੰਨ ਕੇ, ਤਿਲਕ ਜੰਜੂ ਰਾਖਾ ਪਰ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਇਹ ਵੱਡਾ ਸਾਕਾ ਆਪਦੇ ਤਨ ਦੀ ਕੁਰਬਾਨੀ ਦੇ ਕੇ ਜਿਹੜਾ ਹੈ ਉਹਨਾਂ ਦੇ ਧਰਮ ਨੂੰ ਬਚਾ ਲਿਆ। ਸਤਿਨਾਮ ਸ੍ਰੀ ਵਾਹਿਗੁਰੂ। ਐਸੇ ਗੁਰੂ ਸਾਹਿਬ ਸੀ। ਸੋ ਮਹਾਰਾਜ ਕਿਰਪਾ ਕਰਨ। ਗੁਰੂ ਸਾਹਿਬ ਦੱਸਦੇ ਹਨ, ਸੋਰਠ ਮਹੱਲਾ ਨਾਵਾਂ। ਇਹ ਸਾਧ ਸੰਗਤ ਜੀ ਆਮ ਜਿਨ੍ਹਾਂ ਦੀ ਸੰਥਿਆ ਨਹੀਂ ਹੁੰਦੀ, ਇਹਨੂੰ ਨੌਵਾਂ ਹੀ ਕਹਿੰਦੇ ਆ। ਸੁਣ ਲਿਓ ਤੁਸੀਂ, ਮੈਂ ਵੀ ਸੁਣਿਆ ਹੈ, ਜਿਹੜੇ ਨੇ ਪਾਠੀ ਸਿੰਘ ਭੋਗ ਪਾਉਂਦੇ ਨੇ ਘਰਾਂ ਦੇ ਵਿੱਚ, ਆਪਾਂ ਪਾਠ ਕਰਦੇ ਨੌਵਾਂ। ਇਹ ਨੌਵਾਂ ਦੀ ਸੰਥਿਆ 'ਚ ਨਾਵਾ ਕਹਿੰਦਾ, ਨੰਨੇ ਕਹਿੰਦਾ ਨਾ, ਵਵੇ ਕਹਿੰਦਾ ਵਾ, ਨਾ ਵਾ। ਸੋਰਠ ਮਹੱਲਾ ਨਾਵਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਇਹ ਕਿਸੇ ਰੱਬ ਦੇ ਪਿਆਰੇ ਨੇ ਸਵਾਲ ਕੀਤਾ ਸੀ ਮਹਾਰਾਜ ਤੇ, ਮਹਾਰਾਜ ਕਹਿੰਦੇ ਤੁਹਾਨੂੰ ਇਹ ਸਪਸ਼ਟ ਕਰਕੇ ਦੱਸਾਂਗੇ ਵੀ ਇਸ ਤਰ੍ਹਾਂ ਦੇ ਵੀ ਕੋਈ ਬ੍ਰਹਮ ਗਿਆਨੀ ਹੁੰਦੇ ਨੇ? ਵੀ ਕਹਿੰਦੇ ਹੁੰਦੇ ਨੇ, ਜ਼ਰੂਰ ਹੁੰਦੇ ਨੇ ਜੀ। ਇਹ ਬ੍ਰਹਮ ਗਿਆਨੀਆਂ ਕਰਕੇ ਧਰਤੀ ਬਚੀ। ਸਾਧ ਸੰਗਤ ਜੀ, ਅੱਜ ਵੀ ਜਿੰਨਾ ਜਿਹੜੇ ਨੇ ਕਲਯੁਗ ਦਾ ਵਰਤਾਰਾ, ਜਿੰਨਾ ਪਾਪ ਹੈ, ਆ ਵੇਖਦੇ ਕਿੱਥੇ ਕੋਈ ਸੁਨਾਮੀ ਚੜ੍ਹੀ ਆਉਂਦੀ, ਕਿਤੇ ਪਾਣੀ ਚੜ੍ਹਿਆ ਆਉਂਦਾ, ਕਿਤੇ ਕਰੋਨਾ ਆ ਗਿਆ, ਕਿਤੇ ਕੋਈ ਬਿਮਾਰੀ ਆ ਗਈ, ਕਿਤੇ ਕੋਈ ਡੁੱਬਦਾ ਪਿਆ, ਮਰਦਾ ਪਿਆ। ਇਹ ਸਿਰਫ ਨਾਮ ਜਪਣ ਵਾਲੇ ਉਹ ਗੁਪਤ ਬਹਿ ਕੇ ਅਰਦਾਸਾਂ ਬੇਨਤੀਆਂ ਕਰੀ ਜਾਂਦੇ ਨੇ ਸਰਬੱਤ ਦੇ ਭਲੇ ਦੀ। ਇਹ ਸੰਸਾਰ ਤਾਂ ਬਚਿਆ। ਤੇ ਸੰਸਾਰ ਜਿਹੜਾ ਹੈ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਇ, ਐਸੀ ਸੰਸਾਰ ਦੀ ਹਾਲਤ ਆ, ਬਹੁਤ ਜ਼ੋਰ ਹੈ। ਇਹ ਸਰਬੱਤ ਦਾ ਭਲਾ ਮੰਗਣ ਵਾਲੇ ਅੱਜ ਵੀ ਸਾਧੂ ਸੰਤ ਰੱਬ ਦੇ ਪਿਆਰੇ ਦੇ ਬੈਠੇ ਨੇ, ਜਿਹੜੇ ਸ੍ਰਿਸ਼ਟੀ ਨੂੰ, ਸੰਸਾਰ ਨੂੰ ਬਚਾ ਰਹੇ ਨੇ। ਉਹ ਐਸੀ ਅਵਸਥਾ ਵਾਲਾ ਕਹਿੰਦੇ ਕੌਣ ਹੋਵੇ? ਨੌਵੇਂ ਪਾਤਸ਼ਾਹ ਕਹਿੰਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜਿਹੜਾ ਨਰ ਮਨੁੱਖ ਦੁੱਖ ਦੇ ਵਿੱਚ ਵੀ ਦੁੱਖ ਨੂੰ ਨਹੀਂ ਮੰਨਦਾ। ਮੰਨ ਲਓ ਕੋਈ ਦੁੱਖ, ਬਿਮਾਰੀ ਹੈ, ਪੀੜਾ ਹੈ, ਤਕਲੀਫ ਹੈ, ਤੇ ਆਪਾਂ ਹਾਏ ਹਾਏ ਕੀ ਕਰਦੇ ਆ, ਕਈ ਜਿਹੜੇ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਇਹ ਅਵਸਥਾ ਬਣ ਜਾਂਦੀ ਆ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਕੋਈ ਇਸ ਤਰ੍ਹਾਂ ਦਾ ਹੈ। ਸੁਖ ਅਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸੁਖ ਅਸਨੇਹੁ, ਜਿਹੜਾ ਸੁੱਖ ਦੇ ਨਾਲ ਉਹਨੂੰ ਕੋਈ ਮੋਹ ਨਹੀਂ ਹੈ, ਪਿਆਰ ਨਹੀਂ ਹੈ, ਅਰ ਭੈ, ਭੈ ਉਹਨੂੰ ਡਰ ਨਹੀਂ। ਵੇਖੋ ਸਿੱਖ ਦੇ ਅੰਦਰ, ਉਹ ਸਿੱਖ ਹੈ ਅਸਲ 'ਚ ਜਿਹੜਾ ਹੈ ਆਪਾਂ ਵੇਖਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਉਹ ਸਿੱਖ ਹੈ। ਭੈ ਕਾਹਦਾ? ਮੌਤ ਆਉਣੀ ਆ ਹੀ ਜਾਣੀ ਹੈ, ਜਨਮ ਦਿੱਤਾ ਮਹਾਰਾਜ ਨੇ, ਲੈ ਵੀ ਜਾਣਾ ਸੰਸਾਰ ਤੋਂ। ਇਸ ਵਾਸਤੇ ਮਹਾਰਾਜ ਨੇ ਕਹਿ ਵੀ ਦਿੱਤਾ, ਕੇਵਲ ਲਿਖਿਆ ਨਹੀਂ। ਕਹਿੰਦੇ ਸੀ ਜਾਂ ਜਿਹੜਾ ਹੈ ਇਹ ਕਰਾਮਾਤ ਵਿਖਾਓ ਜਾਂ ਮੁਸਲਮਾਨ ਬਣ ਜਾਓ। ਮੌਤ ਤਿਆਰ ਆ, ਜਿਹੜੇ ਨੇ ਔਰੰਗੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਜਿਹੜਾ ਹੈ ਮੌਤ ਤਿਆਰ ਆ, ਸ਼ਹੀਦੀ ਪਰਵਾਹ ਨਾ, ਪਰ ਮੁਸਲਮਾਨ ਬਣਨਾ ਪਰਵਾਹ ਨਹੀਂ। ਮਹਾਰਾਜ ਵੀ ਕਹਿ ਰਹੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਇਸ ਤਰ੍ਹਾਂ ਦੀ ਅਵਸਥਾ, ਨਾ ਡਰਨਾ ਸਿੱਖ ਨੇ, ਨਾ ਡਰਾਉਣਾ। ਇੱਥੇ ਕਹਿ ਰਹੇ ਨੇ, ਸੁਖ ਅਸਨੇਹੁ ਹਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਜਿਹੜਾ ਹੈ ਉਹ ਸੋਨੇ ਨੂੰ ਵੀ ਸਾਧ ਸੰਗਤ ਜੀ ਜਿਹੜਾ ਹੈ ਮਿੱਟੀ ਕਰਕੇ ਜਾਣੇ, ਤੇ ਮਿੱਟੀ ਨੂੰ ਵੀ ਜਿਹੜਾ ਹੈ ਉਹ ਸੋਨੇ ਸਮਾਨ। ਕਹਿਣ ਤੋਂ ਭਾਵ ਭਾਵੇਂ ਸੋਨਾ ਭਾਵੇਂ ਮਿੱਟੀ ਆ, ਉਹਨੂੰ ਇੱਕ ਸਮਾਨ ਜਾਣੇ, ਇਸ ਤਰ੍ਹਾਂ ਦੀ ਅਵਸਥਾ ਹੋਵੇ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਤੇ ਨਾ ਤਾਂ ਸਾਧ ਸੰਗਤ ਜੀ ਵਿਸ਼ਰਾਮ ਦੇ ਕੇ ਦੱਸ ਰਹੇ, ਨਾ ਉਹ ਨਿੰਦਿਆ ਕਰਦਾ ਹੋਵੇ, ਨਹਿ ਉਸਤਤ, ਨਾ ਉਹਦੀ ਕੋਈ ਵਡਿਆਈ ਕਰਦੇ ਬੜਾ ਖੁਸ਼ ਹੋਵੇ। ਜਾ ਕੈ ਲੋਭ ਮੋਹ ਅਭਿਮਾਨਾ, ਨਾ ਉਹਨੂੰ ਲੋਭ ਹੋਵੇ, ਨਾ ਮੋਹ, ਨਾ ਕਿਸੇ ਪ੍ਰਕਾਰ ਦਾ ਅਭਿਮਾਨ, ਜਿਹੜਾ ਅਹੰਕਾਰ ਹੋਵੇ। ਹਰਖ ਸੋਗ ਤੇ ਰਹੇ ਨਿਆਰੋ, ਨਾਹੀ ਮਾਨ ਅਪਮਾਨਾ। ਨਾ ਕੋਈ ਹਰਖ ਖੁਸ਼ੀ ਦਾ, ਨਾ ਕੋਈ ਗਮੀ ਦਾ, ਸੋਗ ਦਾ, ਰਹੇ ਨਿਆਰੋ, ਉਹ ਨਿਆਰਾ ਰਵੇ। ਤੇ ਨਾਹੀ ਮਾਨ ਅਪਮਾਨਾ, ਨਾ ਉਹਨੂੰ ਮਾਣ ਦਾ ਹੋਵੇ, ਮੇਰਾ ਬੜਾ ਕੋਈ ਮਾਨ ਕਰੇ, ਬੜੀਆਂ ਜੈ ਜੈਕਾਰਾਂ ਕਰੇ, ਤੇ ਨਾ ਉਹਨੂੰ ਭਾਵੇਂ ਕੋਈ ਅਪਮਾਨ ਕਰ ਜੇ। ਇਹ ਗੱਲਾਂ ਕਹਿਣੀਆਂ ਸੌਖੀਆਂ, ਪਰ ਇਹ ਅਵਸਥਾ ਬਣਨੀ ਬੜੀ ਔਖੀ ਸਾਧ ਸੰਗਤ ਜੀ। ਇਸ ਤਰ੍ਹਾਂ ਦੀ ਜਿਹਦੀ ਅਵਸਥਾ ਹੋਵੇ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਆਸਾ ਮਨਸਾ ਛੱਡ ਦਵੇ ਮਨ ਦੀਆਂ, ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਜੱਗ 'ਚ ਸੰਸਾਰ 'ਚ ਰਵੇ, ਜਾਪਦੇ ਰੱਬ ਦੇ ਪਿਆਰੇ ਸਾਡੇ ਵਰਗੇ ਹੀ ਆ, ਖਾਂਦੇ ਪੀਂਦੇ, ਹੱਸਦੇ ਖੇਡਦੇ, ਸੌਂਦੇ ਬਹਿੰਦੇ, ਗੱਲਾਂ ਬਾਤਾਂ ਕਰਦੇ ਹੁੰਦੇ ਸਾਡੇ ਵਰਗੇ ਹੀ, ਪਰ ਇਹ ਅਵਸਥਾ ਜਿਹੜੀ ਅੰਦਰ ਦੀ ਖੇਡ ਆ, ਉਹ ਕੋਈ ਜਾਣ ਨਹੀਂ ਸਕਦਾ ਉਹਨਾਂ ਦੀ। ਉਹ ਇਸ ਤਰ੍ਹਾਂ ਦੀ ਅੰਦਰ ਦੀ ਖੇਡ ਬਣ ਜਾਂਦੀ ਆ, ਉਹ ਆਮ ਮਨੁੱਖ ਕੋਈ ਸਮਝ ਹੀ ਨਹੀਂ ਸਕਦਾ। ਇਸ ਵਾਸਤੇ ਜਿਹੜਾ ਹੈ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ, ਪਰ ਅੰਦਰੋਂ ਉਹ ਜਿਹੜਾ ਨਿਰਲੇਪ ਹੋਵੇ, ਕਿਸੇ ਪ੍ਰਕਾਰ ਦਾ ਉਹਨੂੰ ਕੋਈ ਦੁੱਖ ਸੁੱਖ ਦੀ ਪਰਵਾਹ ਨਾ ਹੋਵੇ। ਕਾਮ ਕ੍ਰੋਧ ਜਿਹ ਪਰਸੈ ਨਾਹਿ, ਤਿਹ ਘਟ ਬ੍ਰਹਮ ਨਿਵਾਸਾ। ਨਾ ਕਾਮ ਹੋਵੇ, ਨਾ ਕਿਸੇ ਪ੍ਰਕਾਰ ਦਾ ਕ੍ਰੋਧ, ਜਿਹ ਪਰਸੈ ਨਾਹਿ, ਉਹਨੂੰ ਸਪਰਸ਼ ਨਾ ਕਰੇ, ਪਰਸਨਾ ਕਹਿੰਦੇ ਸਪਰਸ਼ ਨਾ ਕਰੇ। ਕਾਮ ਕ੍ਰੋਧ ਜਿਹ ਪਰਸੈ ਨਾਹਿ, ਤਿਹ ਘਟ ਬ੍ਰਹਮ ਨਿਵਾਸਾ। ਉਹਦੇ ਘਟ ਹਿਰਦੇ ਅੰਦਰ ਰੱਬ ਦਾ, ਬ੍ਰਹਮ ਦਾ ਜਿਹੜਾ ਉੱਥੇ ਘਰ, ਜਿਹੜਾ ਆਵਾਸ, ਆਪਦਾ ਵਾਸਾ ਹੁੰਦਾ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਪਰ ਕੀ ਆ, ਗੁਰ ਕਿਰਪਾ, ਗੱਲ ਉੱਥੇ ਹੀ ਆ ਗਈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਹ ਮਨੁੱਖ ਤੇ ਕੀਤੀ ਹੈ, ਤੇ ਇਹ ਜੁਗਤ ਪਛਾਨੀ। ਇਹ ਜੁਗਤੀ ਫੇਰ ਪਛਾਣ ਸਕਦਾ, ਨਾ ਉਹਨੂੰ ਦੁੱਖ ਹੋਵੇ, ਨਾ ਸੁੱਖ ਹੋਵੇ, ਨਾ ਖੁਸ਼ੀ ਦਾ, ਨਾ ਹਰਖ ਦਾ। ਸੋਨੇ ਮਿੱਟੀ ਨੂੰ ਇੱਕ ਬਰਾਬਰ ਸਮਝੇ, ਨਿੰਦਿਆ ਉਸਤਤ ਨੂੰ ਇੱਕ ਬਰਾਬਰ ਸਮਝੇ, ਲੋਭ ਮੋਹ ਅਭਿਮਾਨ ਨਾ ਹੋਵੇ, ਹਰਖ ਸੋਗ ਤੋਂ ਨਿਆਰਾ ਹੋਵੇ, ਕੋਈ ਆਸਾ ਮਨਸਾ ਨਾ ਮਨ ਤੇ ਹੋਵੇ, ਸੰਸਾਰ ਤੋਂ ਨਿਰਾਸ਼ ਹੋਵੇ, ਕਾਮ ਕ੍ਰੋਧ ਨਾ ਹੋਵੇ, ਪਰਸੇ ਨਾ ਉਹਨੂੰ, ਉਹਦੇ ਹਿਰਦੇ ਵਿੱਚ ਘਟ ਬ੍ਰਹਮ ਦਾ ਨਿਵਾਸਾ। ਤੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਇਹ ਜੁਗਤੀ, ਇਹ ਸਾਰੀਆਂ ਉੱਤੇ ਲਿਖੀਆਂ, ਫਿਰ ਉਹ ਮਨੁੱਖ ਪਛਾਣ ਸਕਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ। ਫਿਰ ਐਸੀ ਅਵਸਥਾ ਬਣ ਜਾਂਦੀ ਆ, ਜਿਵੇਂ ਆਪਾਂ ਪੜ੍ਹਦੇ ਆ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਏ। ਪਾਣੀ ਦੀਆਂ ਬੂੰਦਾਂ, ਉਹ ਬੁਲਬੁਲੇ ਜਿਹੇ ਉੱਠਦੇ ਨੇ ਤਾਂ ਪਾਣੀ 'ਚ ਹੀ ਸਮਾ ਜਾਂਦੇ ਨੇ। ਇਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਅਵਸਥਾ ਹੁੰਦੀ ਆ, ਬਣ ਜਾਂਦੀ ਆ। ਨਾਨਕ ਲੀਨ ਭਇਓ ਗੋਬਿੰਦ ਸਿਓ, ਰੱਬ ਦੇ ਨਾਲ ਮਿਲ ਜਾਂਦੇ ਹਨ। ਜਿਉ ਪਾਣੀ ਸੰਗ ਪਾਣੀ, ਪਾਣੀ ਦੇ ਸਮਾਨ ਜਿਵੇਂ ਪਾਣੀ ਮਿਲ ਜਾਂਦਾ ਹੈ, ਉਹ ਬ੍ਰਹਮ ਨੂੰ, ਰੱਬ ਨੂੰ ਮਿਲ ਜਾਂਦੇ ਆ, ਪਰ ਸੰਸਾਰ ਤੋਂ ਨਿਰਲੇਪ ਰਹਿੰਦੇ ਆ। ਬਾਬੇ ਨਾਨਕ ਤੇ ਬੜੀਆਂ ਸਿੱਧਾਂ ਨੇ ਗੱਲਾਂ ਕੀਤੀਆਂ, ਇਹ ਵੱਡਾ ਸੰਤ ਬਣਿਆ, ਇਹ ਵੱਡਾ ਭਗਤ ਬਣਿਆ, ਬ੍ਰਹਮ ਗਿਆਨੀ, ਗ੍ਰਹਿਸਤੀ ਜੀਵਨ ਵਾਲਾ ਤਾਂ ਹੈਗਾ। ਕਹਿੰਦੇ ਇਹ ਬੀਬੀ ਨਾਲ ਕਹਿੰਦੇ ਗ੍ਰਹਿਸਤੀ ਜੀਵਨ ਵਾਲਾ, ਇਹ ਤਾਂ ਸ਼ਾਦੀਸ਼ੁਦਾ, ਇਹ ਕਿੱਥੋਂ ਬ੍ਰਹਮ ਨੂੰ ਪਾ ਲਊਗਾ, ਇਹ ਕਿੱਥੋਂ ਰੱਬ ਨੂੰ ਪਾ ਲਊਗਾ, ਇਹ ਕਿੱਥੋਂ ਨਿਰਲੇਪ ਰਹਿ ਲਊਗਾ। ਸਿੱਧਾਂ ਨੇ ਬੜੀਆਂ ਗੱਲਾਂ ਕੀਤੀਆਂ ਸੀ, ਵੇਖੋ ਇਕੱਲੇ ਰਹਿੰਦੇ ਆ, ਆਨੰਦ 'ਚ ਰਹਿੰਦੇ ਆ, ਦਸਵੇਂ ਦਵਾਰ 'ਚ ਸੁਰਤ ਚੜ੍ਹਾ ਲੈਂਦੇ ਆ। ਹਜ਼ਾਰਾਂ ਹਜ਼ਾਰਾਂ ਸਾਲ ਦੀ ਸਿੱਧਾਂ ਦੀ ਉਮਰ ਸੀ। ਬਾਬੇ ਨਾਨਕ ਨੂੰ ਸੁਮੇਰ ਪਰਬਤ ਤੇ ਕਿ ਪਤਾ ਕੀ ਕਹਿੰਦੇ ਸੀ? ਬਾਲਾ ਸ਼ਬਦ ਆਉਂਦਾ ਗੁਰੂ ਬਾਣੀ 'ਚ, ਨਿਆਣਾ ਕਹਿੰਦੇ ਸੀ ਮਹਾਰਾਜ ਨੂੰ। ਜਿਵੇਂ ਟਿੱਚਰ ਕਰਦੇ ਨਾ ਇੱਕ ਨੂੰ, ਕਿਸੇ ਨੂੰ ਨੀਵਾਂ ਵਿਖਾਉਣਾ ਹੁੰਦਾ, ਉਹ ਬਾਲਾ ਕਹਿੰਦੇ ਸੀ ਬਾਬੇ ਨਾਨਕ ਨੂੰ। ਇਹ ਕਹਿੰਦੇ, ਬਾਲਿਆ, ਕਿਹੜੀ ਸ਼ਕਤੀ ਤੈਨੂੰ ਸੁਮੇਰ ਪਰਬਤ ਤੇ ਲਿਆਈ? ਇੱਥੇ ਆਕਸੀਜਨ ਹੀ ਨਹੀਂ ਮਿਲਦੀ। ਕਹਿਣ ਤੋਂ ਭਾਵ ਕੋਈ ਜਾ ਕੇ ਵਿਖਾਵੇ ਕੋਈ ਸੁਮੇਰ ਪਰਬਤ ਤੇ, ਉੱਥੇ ਆਕਸੀਜਨ ਜਿਹੜੀ ਖਤਮ ਹੋ ਜਾਂਦੀ, ਸਾਹ ਜਿਹੜਾ ਆਉਂਦਾ ਹੀ ਨਹੀਂਗਾ। ਉਹ ਕਹਿੰਦੇ, ਕਿਹੜੀ ਸ਼ਕਤੀ ਤੈਨੂੰ ਇੱਥੇ ਲਿਆਈ ਆ? ਉਹਨੂੰ ਬਾਲਾ ਕਹਿੰਦੇ ਸੀ, ਨਿਆਣਾ, ਵੀ ਸਾਡੀਆਂ ਹਜ਼ਾਰਾਂ ਹਜ਼ਾਰਾਂ ਸਾਲ ਦੀ ਉਮਰਾਂ, ਇਹ ਨਿਆਣਾ ਕੱਲ੍ਹ ਦਾ ਜਵਾਕ, ਇਹ ਕਿਵੇਂ ਸੁਮੇਰ ਪਰਬਤ ਤੇ ਆ ਗਿਆ? ਸੋ ਇਸ ਵਾਸਤੇ ਸਾਧ ਸੰਗਤ ਜਿਹੜਾ ਹੈ, ਪਰ ਸਤਿਗੁਰੂ ਜੀ ਕਹਿੰਦੇ ਸੀ, ਉਸ ਕਿਰਪਾ ਦੇ ਨਾਲ ਜਿਹਦਾ ਮੈਂ ਨਾਮ ਜਪਦਾ, ਉਹ ਮੈਨੂੰ ਸੁਮੇਰ ਪਰਬਤ ਤੇ ਲੈ ਕੇ ਆਇਆ। ਫੇਰ ਇਹ ਅਵਸਥਾ ਇੱਕ ਸਮਾਨ ਬਣ ਜਾਂਦੀ ਆ। ਸੋ ਕਹਿਣਾ ਬੜਾ ਸੌਖਾ, ਫੇਰ ਮੈਂ ਦੱਸਾਂ, ਪਰ ਇਹ ਅਵਸਥਾ ਬੜੀ ਔਖੀ ਬਣਨੀ ਆ, ਇਹਦੀ ਕਮਾਈ ਕਰਨੀ ਪੈਂਦੀ ਆ ਬਹੁਤ, ਤੋ ਫੇਰ ਇਹ ਅਵਸਥਾ ਬਣਦੀ ਆ। ਸੋ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ। ਇਸ ਤਰ੍ਹਾਂ ਦੀ ਅਵਸਥਾ ਵਾਲੇ ਵੇਖੇ ਸਾਧ ਸੰਗਤ ਜੀ, ਸਾਧੂ ਸੰਤ, ਜਿਹੜੇ ਸਥਾਨਾਂ ਤੇ ਲੋਕ ਗੱਡੀਆਂ ਖੜ੍ਹਾ ਜਾਂਦੇ ਸੀ ਨਵੀਆਂ, ਚਾਬੀਆਂ ਵਿੱਚ ਹੁੰਦੀਆਂ ਸੀ, ਪਤਾ ਨਹੀਂ ਸੀ। ਟਰੈਕਟਰ ਨਵੇਂ ਖੜ੍ਹਾ ਜਾਂਦੇ ਸੀ, ਪਤਾ ਹੀ ਨਹੀਂ ਸੀ। ਕਾਰ ਸੇਵਾ ਵਾਲੇ ਐਸੇ ਮਹਾਂਪੁਰਸ਼ ਹੁੰਦੇ ਸੀ, ਪਤਾ ਉਦੋਂ ਲੱਗਣਾ ਜੀ ਕੋਈ ਨਵਾਂ ਟਰੈਕਟਰ ਦੇ ਗਿਆ ਜੀ, ਪਤਾ ਉਦੋਂ ਲੱਗਣਾ ਨਵੀਂ ਗੱਡੀ ਦੇ ਗਿਆ, ਚਾਬੀ ਵਿੱਚ ਪਈ ਆ। ਇਸ ਤਰ੍ਹਾਂ ਦੀ ਅਵਸਥਾ ਵਾਲੇ ਹੁੰਦੇ ਨੇ ਸਾਧ ਸੰਗਤ ਜੀ। ਸੋ ਉਹਨਾਂ ਨੂੰ ਜਿਹੜਾ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਸੋ ਇੱਥੇ ਜਿਹੜਾ ਹੈ ਸਮੇਂ ਦੀ ਸਮਾਪਤੀ ਹੈ। ਦੋ ਪੰਕਤੀਆਂ ਪੜ੍ਹ ਕੇ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।